ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਸਿਹਤ ਨਾਲ ਭਰਪੂਰ ਗੁਣਾਂ ਦਾ ਖਜ਼ਾਨਾ ਹਰੀ ਇਲਾਇਚੀ ਦਾ ਸ਼ਰਬਤ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਸ਼ਰਬਤ ਬਣਾਉਣ ਵਾਸਤੇ ਆਪਾਂ ਢਾਈ ਸੌ ਗ੍ਰਾਮ ਹਰੀ ਇਲਾਇਚੀ ਲਈ ਹੈ। ਤੁਸੀਂ ਇਲਾਇਚੀ ਮੋਟੀ ਵਾਲੀ, ਬਰੀਕ ਵਾਲੀ ਜਿਹੜੀ ਮਰਜ਼ੀ ਲੈ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਨਾ ਕ੍ਰਸ਼ਰ ਦੇ ਵਿੱਚ ਪਾ ਲਾਂਗੇ, ਕਿਉਂਕਿ ਇਹ ਥੋੜੀਆਂ ਸੌਫਟ ਹੋ ਜਾਂਦੀਆਂ ਨੇ ਤੇ ਛਿੱਲਣੀਆਂ ਬਹੁਤ ਔਖੀਆਂ ਹੁੰਦੀਆਂ ਨੇ, ਨਹੁੰ ਦੁਖਣ ਲੱਗ ਜਾਂਦੇ ਆ। ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਲਵਾਂਗੇ ਕ੍ਰਸ਼ਰ ਦੇ ਵਿੱਚ। ਤੁਸੀਂ ਇਹਨਾਂ ਨੂੰ ਕੁੰਡੀ ਸੋਟੇ ਨਾਲ ਵੀ ਕੁੱਟ ਸਕਦੇ ਹੋ, ਮਤਲਬ ਇਹਨਾਂ ਨੂੰ ਆਪਾਂ ਸੌਫਟ ਕਰਨਾ। ਜੇ ਇਹਨਾਂ ਦੇ ਦਾਣੇ ਫੁੱਟ ਵੀ ਜਾਣਗੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਇਹ ਬਰੀਕ ਹੁੰਦੀਆਂ ਨੇ, ਗਿਣਤੀ ਦੇ ਵਿੱਚ ਬਹੁਤ ਹੋ ਜਾਂਦੀਆਂ ਨੇ, ਇਸ ਕਰਕੇ ਨਾ ਨਹੁੰ ਦੁਖਣ ਲੱਗ ਜਾਂਦੇ ਹੈਗੇ ਛਿੱਲਣ ਨਾਲ। ਤੁਸੀਂ ਇਹਨਾਂ ਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਵੀ ਘੁਮਾ ਸਕਦੇ ਹੋ, ਜਿੱਦਾਂ ਮਰਜ਼ੀ ਕਰ ਸਕਦੇ ਹੋ। ਬਸ ਆਪਾਂ ਇਹਨਾਂ ਨੂੰ ਛਿੱਲਣਾ। ਇਹਨੂੰ ਕ੍ਰਸ਼ਰ ਨੂੰ ਆਪਾਂ ਦੋ ਤਿੰਨ ਮਿੰਟ ਤੱਕ ਲਗਾਤਾਰ ਚਲਾਉਣਾ, ਕਿਉਂਕਿ ਕਾਫੀ ਦੇਰ ਚਲਾਉਣਾ ਪੈਂਦਾ, ਫੇਰ ਹੀ ਇਹ ਸੌਫਟ ਹੁੰਦੀਆਂ ਨੇਗੀਆਂ। ਇਸ ਸ਼ਰਬਤ ਦੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਨੇ। ਅਗਰ ਤੁਹਾਡੇ ਲੀਵਰ ਦੇ ਵਿੱਚ ਗਰਮੀ ਹੈ ਜਾਂ ਤੁਹਾਡਾ ਲੀਵਰ ਫੈਟੀ ਹੈ, ਤੁਹਾਡੀ ਬਾਡੀ ਦੇ ਵਿੱਚੋਂ ਸਮੈਲ ਆਉਂਦੀ ਹੈ, ਕਈਆਂ ਦੇ ਮੂੰਹ ਦੇ ਵਿੱਚੋਂ ਸਮੈਲ ਆਉਂਦੀ ਹੈ, ਤਾਂ ਉਹ ਸਾਰੀਆਂ ਪ੍ਰੋਬਲਮਸ ਦੂਰ ਹੋ ਜਾਣਗੀਆਂ। ਪੇਟ ਦੇ ਵਿੱਚ ਗਰਮੀ ਹੈ, ਇਹ ਬਹੁਤ ਛੇਤੀ ਠੀਕ ਕਰਦਾ ਇਹ ਸ਼ਰਬਤ। ਮਤਲਬ ਤੁਸੀਂ ਇਹ ਸਮਝ ਲਓ ਵੀ ਇਹ ਗੁਣਾਂ ਦਾ ਖਜ਼ਾਨਾ, ਤੁਸੀਂ ਇਹਦੇ ਗੁਣ ਜਿਹੜੇ ਨੇ ਨਾ ਉਹ ਗਿਣਦੇ ਥੱਕ ਜਾਵੋਗੇ, ਉਹ ਪੂਰੇ ਨਹੀਂ ਹੋਣੇ। ਬਹੁਤ ਜ਼ਿਆਦਾ ਵਧੀਆ ਇਹ ਸ਼ਰਬਤ ਹੈ। ਹੁਣ ਆਪਾਂ ਇਹ ਇਲਾਇਚੀ ਛਿੱਲ ਲੈਣੀ ਆ, ਦਾਣੇ ਅਲੱਗ ਕਰ ਲੈਣੇ ਨੇ ਤੇ ਇਹਦੇ ਛਿਲਕੇ ਅਲੱਗ ਕਰ ਲੈਣੇ ਨੇ। ਜਿਹੜੇ ਇਹਦੇ ਛਿਲਕੇ ਨੇ ਇਹ ਵੀ ਵੇਸਟ ਨਹੀਂ ਜਾਂਦੇ, ਆਪਾਂ ਇਹਨਾਂ ਨੂੰ ਚਾਹ ਦੇ ਵਿੱਚ, ਦੁੱਧ ਦੇ ਵਿੱਚ ਜਿੱਦਾਂ ਮਰਜ਼ੀ ਪਾ ਸਕਦੇ ਹਾਂ, ਮਸਾਲੇ ਦੇ ਵਿੱਚ ਇਹਨਾਂ ਨੂੰ ਪੀਸ ਸਕਦੇ ਹਾਂ ਚਾਹ ਵਾਲੇ ਮਸਾਲੇ ਦੇ, ਜਿੱਦਾਂ ਸੌਂਫ ਵਗੈਰਾ ਆਪਾਂ ਚਾਹ ਦੇ ਵਿੱਚ ਪਾਉਂਦੇ ਹਾਂ ਤੇ ਨਾਲ ਇਹ ਇਲਾਇਚੀ ਦੇ ਛਿਲਕੇ ਪਾ ਸਕਦੇ ਹਾਂ। ਇਹਨਾਂ ਨੂੰ ਆਪਾਂ ਸਾਰੇ ਇਲਾਇਚੀਆਂ ਨੂੰ ਛਿੱਲ ਲੈਣਾ, ਛਿੱਲ ਕੇ ਇਹਦੇ ਦਾਣੇ ਅਲੱਗ ਕਰ ਲੈਣੇ ਨੇ। ਦਾਣੇ ਬਿਲਕੁਲ ਥੋੜੇ ਹੀ ਨਿਕਲਦੇ ਇਹਦੇ ਵਿੱਚੋਂ, ਇੱਕ ਕੌਲੀ ਦਾਣਿਆਂ ਦੀ ਨਿਕਲਦੀ ਹੁੰਦੀ ਹੈਗੀ ਢਾਈ ਸੌ ਗ੍ਰਾਮ ਇਲਾਇਚੀ ਦੇ ਵਿੱਚੋਂ। ਦਾਣੇ ਆਪਣੇ ਸਾਰੇ ਨਿਕਲ ਚੁੱਕੇ ਨੇ ਇਲਾਇਚੀ ਦੇ। ਆਪਾਂ ਇਹਨਾਂ ਨੂੰ ਆਹ ਕੱਚ ਦੀ ਸ਼ੀਸ਼ੀ ਦੇ ਵਿੱਚ ਪਾ ਲਵਾਂਗੇ, ਪਰ ਇਹਨੂੰ ਆਪਾਂ ਕੱਲ੍ਹ ਨੂੰ ਟਰਾਂਸਫਰ ਕਰਾਂਗੇ ਕਿਉਂਕਿ ਇਹ ਵੱਡੀ ਬੋਤਲ ਦੇ ਵਿੱਚ ਪਾਉਣੀ ਹੁੰਦੀ ਆ। ਹੁਣ ਇਹਦੇ ਵਿੱਚ ਆਪਾਂ ਮਿਸ਼ਰੀ ਪਾਉਣੀ ਆ। ਇੱਕ ਕੌਲੀ ਇਲਾਇਚੀਆਂ ਦੇ ਦਾਣਿਆਂ ਦੇ ਵਿੱਚ ਆਪਾਂ ਅੱਧਾ ਕਿਲੋ ਮਿਸ਼ਰੀ ਪਾਉਣੀ ਆ, ਪਰ ਆਪਾਂ ਥੋੜੀ ਪਾਵਾਂਗੇ ਕਿਉਂਕਿ ਆਪਣੇ ਕੋਲ ਸ਼ੀਸ਼ੀ ਛੋਟੀ ਹੈ। ਆਪਾਂ ਕੱਲ੍ਹ ਨੂੰ ਇਹਨੂੰ ਟਰਾਂਸਫਰ ਕਰ ਦਾਂਗੇ ਬੋਤਲ ਲਿਆ ਕੇ। ਇਹ ਡੇਢ ਸੌ ਗ੍ਰਾਮ ਮਿਸ਼ਰੀ ਹੈ ਤੇ ਹੁਣ ਆਪਾਂ ਇੰਨੀ ਕੀ ਮਿਸ਼ਰੀ ਕੁੱਟ ਕੇ ਪਾ ਦੇਵਾਂਗੇ ਇਹਨੂੰ ਸ਼ੀਸ਼ੀ ਦੇ ਵਿੱਚ। ਮਿਸ਼ਰੀ ਨੂੰ ਆਪਾਂ ਥੋੜੀ ਬਰੀਕ ਕਰ ਲਵਾਂਗੇ, ਜਿਹੜੇ ਇਹਦੇ ਵਿੱਚ ਧਾਗੇ ਹੋਣਗੇ ਮਿਸ਼ਰੀ ਦੇ ਵਿੱਚ ਉਹ ਆਪਾਂ ਕੱਢ ਦੇਣੇ ਨੇ। ਆਪਾਂ ਮਿਸ਼ਰੀ ਮਿਸ਼ਰੀ ਪਾਉਣੀ ਆ ਬਰੀਕ ਕਰਕੇ।
ਮਿਸ਼ਰੀ ਆਪਾਂ ਪਾ ਦਿੱਤੀ ਹੈ ਸ਼ੀਸ਼ੀ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਪਾਣੀ ਨਾਲ ਪੂਰੀ ਭਰ ਦੇਣਾ ਤੇ ਇੱਥੇ ਇਹਨੂੰ ਆਪਾਂ ਹਿਲਾ ਦੇਣਾ ਕਿਉਂਕਿ ਸਾਰਾ ਮਿਕਸ ਹੋ ਜਾਊਗਾ ਇਹ। ਤੇ ਇਹਦਾ ਸ਼ੀਸ਼ੀ ਦਾ ਨਾ ਆਪਾਂ ਢੱਕਣ ਬੰਦ ਕਰਕੇ ਰੱਖ ਦੇਣਾ। ਹੁਣ ਜੀ ਇੱਥੇ ਦੂਸਰਾ ਦਿਨ ਆ ਗਿਆ, ਆਪਾਂ ਬੋਤਲ ਲੈ ਆਂਦੀ ਸੀਗੀ। ਆਪਾਂ ਸਾਢੇ ਤਿੰਨ ਸੌ ਗ੍ਰਾਮ ਮਿਸ਼ਰੀ ਇਹਦੇ ਵਿੱਚ ਪਾ ਲਈ ਸੀਗੀ ਕੁੰਡੀ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਕੁੱਟ ਕੇ ਬਰੀਕ ਕਰ ਲਵਾਂਗੇ ਮਿਸ਼ਰੀ ਨੂੰ। ਤੁਸੀਂ ਇੱਕ ਵਾਰੀ ਇਹ ਸ਼ਰਬਤ ਮੇਰੇ ਕਹੇ ਤੋਂ ਅਜਮਾ ਕੇ ਵੇਖਿਓ, ਬਹੁਤ ਜ਼ਿਆਦਾ ਫਾਇਦੇ ਨੇ ਇਹਦੇ ਬਾਡੀ ਨੂੰ। ਜਦੋਂ ਇਹ ਸ਼ਰਬਤ ਤਿਆਰ ਹੋ ਗਿਆ ਤਾਂ ਤੁਸੀਂ ਸਵੇਰੇ ਖਾਲੀ ਪੇਟ ਪਾਣੀ ਦੇ ਇੱਕ ਗਲਾਸ ਦੇ ਵਿੱਚ ਦੋ ਚਮਚ ਸ਼ਰਬਤ ਦੇ ਪਾਉਣੇ ਨੇ ਤੇ ਸਵੇਰੇ ਇੱਕੋ ਵਾਰ ਪੀਣਾ ਇਹ। ਤੁਸੀਂ ਦੁੱਧ 'ਚ ਵੀ ਪਾ ਕੇ ਪੀ ਸਕਦੇ ਹੋ, ਪਾਣੀ ਦੇ ਵਿੱਚ ਵੀ ਪੀ ਸਕਦੇ ਹੋ, ਲੱਸੀ ਦੇ ਵਿੱਚ ਵੀ ਪਾ ਸਕਦੇ ਹੋ, ਪਰ ਗੱਲ ਇਹ ਆ ਵੀ ਪਾਣੀ ਦੇ ਵਿੱਚ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਮਤਲਬ ਪਾ, ਪਾ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਸਕਦੇ ਹੋ, ਤੁਹਾਡੀ ਮਰਜ਼ੀ ਆ। ਪੀਣਾ ਇਹ ਸਵੇਰੇ ਖਾਲੀ ਪੇਟ ਇੱਕ ਵਾਰੀ ਆ। ਮਿਸ਼ਰੀ ਆਪਣੀ ਕੁੱਟੀ ਗਈ ਮਿਸ਼ਰੀ ਨੂੰ ਹੁਣ ਆਪਾਂ ਸਾਰੀ ਨੂੰ ਬੋਤਲ ਦੇ ਵਿੱਚ ਪਾ ਲਵਾਂਗੇ। ਪਹਿਲਾਂ ਆਪਾਂ ਸਾਰੀ ਮਿਸ਼ਰੀ ਪਾ ਲੈਣੀ ਆ ਤੇ ਫਿਰ ਆਪਾਂ ਜਿਹੜਾ ਕੱਲ ਇਲਾਇਚੀਆਂ ਪਾ ਕੇ ਰੱਖੀਆਂ ਸੀਗੀਆਂ ਸ਼ੀਸ਼ੀ ਦੇ ਵਿੱਚ ਮਿਕਸ ਕਰਕੇ, ਤੇ ਆਪਾਂ ਉਹ ਸਾਰੀਆਂ ਉੱਤੋਂ ਦੀ ਪਾ ਦੇਵਾਂਗੇ ਬੋਤਲ ਦੇ ਵਿੱਚ। ਗਰਮੀਆਂ ਦੀ ਸੌਗਾਤ ਹੈ ਜੀ ਇਹ ਸ਼ਰਬਤ। ਪੀਣਾ ਆਪਾਂ ਇਹ ਗਰਮੀ ਦੇ ਵਿੱਚ ਹੀ ਆ, ਸਰਦੀ ਦੇ ਵਿੱਚ ਨਹੀਂ ਪੀਣਾ। ਮਿਸ਼ਰੀ ਪਾਉਣ ਤੋਂ ਬਾਅਦ ਹੁਣ ਆਪਾਂ ਉਹ ਸ਼ੀਸ਼ੀ ਵਾਲੀਆਂ ਇਲਾਇਚੀਆਂ ਦੇ ਦਾਣੇ ਸੀਗੇ ਜਿਹੜੇ, ਉਹ ਸਾਰੇ ਇਹਦੇ ਵਿੱਚ ਪਾ ਦੇਣੇ ਆ। ਤੇ ਹੁਣ ਆਪਾਂ ਸ਼ੀਸ਼ੀ ਨੂੰ ਬਾਅਦ ਦੇ ਵਿੱਚ ਖੰਗਾਲ ਕੇ ਵੀ ਪਾਣੀ ਪਾ ਦਾਂਗੇ। ਇਹ ਬੋਤਲ ਆਪਾਂ ਭਰ ਦੇਣੀ ਆ ਪਾਣੀ ਦੇ ਨਾਲ ਤੇ ਇਹਦਾ ਢੱਕਣ ਆਪਾਂ ਲਗਾ ਦੇਣਾ ਤੇ ਇਹਨੂੰ ਪੰਦਰਾਂ ਦਿਨ ਲਗਾਤਾਰ ਆਪਾਂ ਇਹਨੂੰ ਤਿੰਨ ਵਾਰ ਹਿਲਾਉਣਾ ਦਿਨ ਦੇ ਵਿੱਚ। ਦਿਨ ਦੇ ਵਿੱਚ ਤਿੰਨ ਵਾਰੀ ਹਿਲਾ ਕੇ ਤੇ ਇਹਨੂੰ ਰੱਖ ਦੇਣਾ, ਢੱਕਣ ਨਹੀਂ ਇਹਦਾ ਖੋਲਣਾ। ਇਹ ਪੰਦਰਾਂ ਦਿਨ ਦੇ ਬਾਅਦ ਰੈਡੀ ਹੋ ਜਾਊਗਾ। ਉਸ ਤੋਂ ਬਾਅਦ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਦੋ ਚਮਚ ਸ਼ਰਬਤ ਦੇ ਪਾ ਕੇ ਪੀ ਸਕਦੇ ਹੋ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ, ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ।